ਕੋਈ ਕਹਿੰਦਾ ਪਿਛਲਾ ਜਨਮ ਦੇਖਣਾ, ਪਿਛਲਾ ਜਨਮ ਜਦੋਂ ਆਪਾਂ ਵੀ ਅਭਿਆਸ ਕੀਤਾ ਤੇ ਪਿਛਲੇ ਜਨਮ ਦੇਖਣ ਲੱਗੇ।
ਤੁਹਾਨੂੰ ਨਜ਼ਰ ਆਇਆ ਆਪਣਾ ਪਿਛਲਾ ਜਨਮ?
ਹਾਂਜੀ, ਆਪਣੇ ਪਿਛਲੇ ਜਨਮ ਹੈ ਉਹ ਦੇਖਣ ਲੱਗ ਪੈਂਦੇ ਆ। ਜਦੋਂ ਆਪਾਂ ਇੱਥੇ ਪਹੁੰਚਦੇ ਹਾਂ, ਇਹ ਤੋਂ ਥੱਲੇ ਤਰਲੋਕੀ ਹੈ, ਜਿੰਨੇ ਵੀ ਆਪਾਂ ਜਨਮ ਲਏ ਆ ਨਾ ਅੱਜ ਤੱਕ, ਉਹ ਸਾਰੇ ਸਾਨੂੰ ਨਜ਼ਰ ਆਉਣ ਲੱਗ ਪੈਂਦੇ। ਪਰ ਉਹਦਾ ਇਹ ਟਾਈਮ ਉਹ ਵੇਸਟ ਹੈ। ਜਦੋਂ ਆਪਾਂ ਪਿਛਲਾ ਜਨਮ ਦੇਖਦੇ ਹਾਂ, ਜਿਹਨੂੰ ਸੁਪਨਾ ਕਹਿੰਦੇ ਆ, ਉਹ ਸੁਪਨਾ ਨਹੀਂ ਹੁੰਦਾ ਵਾਹਿਗੁਰੂ, ਉਹ ਸਾਡੇ ਪਿਛਲੇ ਜਨਮ ਹੈ। ਉਹ ਜਿਹੜੇ ਪਿਛਲੇ ਜਨਮ ਹੈ, ਜਦੋਂ ਆਪਾਂ ਦੇਖਦੇ ਹਾਂ, ਸਾਡੀ ਨੀਂਦ ਪੂਰੀ ਨਹੀਂ ਹੁੰਦੀ। ਫਿਰ ਸਾਡਾ ਮਨ ਹੈ ਨਾ, ਉਹ ਉਹਨਾਂ ਨੂੰ ਦੇਖਣ ਲੱਗ ਪੈਂਦਾ, ਆਪਣੇ ਘਰ ਨਹੀਂ ਜਾਂਦਾ, ਅਤੇ ਉਹਦੇ ਨਾਲ ਸਾਡਾ ਸਰੀਰ ਦਾ ਬੈਲੈਂਸ ਵੀ ਖਰਾਬ ਹੋ ਜਾਂਦਾ। ਹੌਲੀ ਹੌਲੀ ਕਾਲ ਫਿਰ ਅੱਗੇ ਹਰਚੰਦੋਰੀ ਹੈ, ਅੱਗੇ ਫਿਲਮਾਂ ਦੇਖਣ ਸ਼ੁਰੂ ਹੋ ਜਾਂਦੀਆਂ। ਹਰਿਮੰਦਰ ਸਾਹਿਬ ਦਾ ਤੁਸੀਂ ਇੱਥੇ ਬੈਠੇ ਹੋ, ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਯਾਦ ਕਰੋ, ਉਹਦੀ ਫੋਟੋ ਚਲਾਉਣ ਲੱਗ ਪੈਂਦਾ। ਗੁਰੂ ਅੰਗਦ ਦੇਵ ਪਾਤਸ਼ਾਹ ਦੀ ਫੋਟੋ ਚਲਾਉਣ ਲੱਗ ਪੈਂਦਾ, ਸ਼੍ਰੀ ਹਰਿਕ੍ਰਿਸ਼ਨ ਦੀ, ਜਿਹੜੇ ਜਿਹੜੇ ਵੀ ਤੁਸੀਂ ਦੇਵੀ ਦੇਵਤੇ ਨੂੰ, ਗੁਰੂ ਨੂੰ ਮੰਨਦੇ ਹੋ, ਉਹ ਗੁਰੂ ਤੁਹਾਡੇ ਨਾਲ ਗੱਲਾਂ ਕਰੇਗਾ, ਤੁਹਾਡੀ ਤੁਹਾਡਾ।
ਤੁਹਾਨੂੰ ਤੁਹਾਨੂੰ ਕਦੇ ਹੋਏ ਆ ਦਰਸ਼ਨ ਇਸ ਤਰੀਕੇ?
ਹਾਂ, ਸਾਨੂੰ ਹੋਇਆ, ਲੇਕਿਨ ਆਪਾਂ ਦਾ ਗਾਈਡ ਸੀਗਾ ਭਾਈ ਲਖਵੀਰ ਸਿੰਘ ਜੀ, ਜੋ ਬਹੁਤ ਹੀ ਸਤਿਕਾਰਯੋਗ ਨੇ।
ਕਿੰਨਾ ਕਿੰਨਾ ਦੇ ਹੋਏ ਸੀ ਦਰਸ਼ਨ?
ਆਪਾਂ ਨੂੰ ਜਦੋਂ ਸ਼ੁਰੂ ਕੀਤਾ ਨਾ, ਉਦੋਂ ਹੀ ਹਰਿਮੰਦਰ ਸਾਹਿਬ ਦੇ ਦਰਸ਼ਨ ਹੋਣ ਲੱਗੇ।
ਹੂੰ
ਅਤੇ ਫਿਰ ਮੈਂ ਭਾਈ ਸਾਹਿਬ ਨਾਲ ਵਿਚਾਰ ਕੀਤੀ ਕਿ ਇਸ ਤਰ੍ਹਾਂ। ਫਿਰ ਭਾਈ ਸਾਹਿਬ ਕਹਿੰਦੇ ਤੁਸੀਂ ਉਸ ਤਰ੍ਹਾਂ ਅੱਖਾਂ ਖੋਲ੍ਹੋ, ਜੇ ਤੁਸੀਂ ਉਸ ਚੀਜ਼ ਨੂੰ ਦੇਖੋਗੇ ਤੁਸੀਂ ਕਾਲ ਦੇ ਜਾਲ ਵਿੱਚ ਫਸੋਗੇ।
ਹੂੰ
ਇਹ ਕਾਲ ਦਾ ਇੱਕ ਜਾਲ ਹੈ। ਇਸ ਤਰ੍ਹਾਂ ਜਿਹੜਾ ਇਹ ਉਹ ਅਲੱਗ ਕੰਸੈਪਟ ਹੋ ਜਾਂਦਾ, ਕਿਉਂਕਿ ਸਰੀਰ ਦੇ ਵਿੱਚ ਰਿੱਧੀਆਂ ਸਿੱਧੀਆਂ ਬਹੁਤ ਨੇ। ਅਤੇ ਮਹਾਰਾਜ ਕਹਿੰਦੇ ਰਿੱਧ ਸਿੱਧ ਅਵਰਾ ਸਾਧ, ਇਹ ਸਾਰੇ ਦੂਜੇ ਸਵਾਦ ਨੇ, ਦੂਜੇ ਰਸਤਾ ਨੇ।
ਹੂੰ
ਪਰਮਾਤਮਾ ਦਾ ਰਸਤਾ ਬਿਲਕੁਲ ਸੌਖਾ ਹੈ, ਨਾਮ ਤੱਕ ਪਹੁੰਚੋ, ਗੁਰੂ ਗੁਰਮੰਤਰ ਜਪੋ। ਗੁਰਮੰਤਰ ਨੇ ਸਾਨੂੰ ਨਾਮ ਤੱਕ ਲੈ ਜਾਣਾ ਅਤੇ ਨਾਮ ਨੇ ਸਾਨੂੰ ਪਰਮਾਤਮਾ ਕੋਲ ਲੈ ਜਾਣਾ।
ਪਿਛਲਾ ਜਨਮ ਤੁਸੀਂ ਕਿਹਾ ਸੀ ਤੁਸੀਂ ਦੇਖਿਆ, ਪਿਛਲੇ ਜਨਮ 'ਚ ਕੀ ਸੀ ਤੁਸੀਂ?
ਹਾਂਜੀ, ਪਿਛਲੇ ਜਨਮ ਵਿੱਚ ਵਾਹਿਗੁਰੂ ਜੀ ਮੈਂ ਦੇਖਿਆ, ਇੱਕ ਜਨਮ ਵਿੱਚ ਮੈਂ ਸਾਧੂ ਸੀਗਾ, ਅਤੇ ਸਾਧੂ ਜਿਹੜਾ ਸਾਡਾ ਗੁਰੂ ਸੀਗਾ ਉਹ ਕੱਚਾ ਸੀਗਾ। ਉਹਦਾ ਗੁਰਮੰਤਰ ਜਪ ਕੇ ਵੀ ਮੈਂ ਦੇਖਿਆ ਇਸ ਵਾਰ, ਅਤੇ ਉਹ ਜਿਹੜਾ ਗੁਰਮੰਤਰ ਸੀਗਾ ਉਹ ਪ੍ਰੋਪਰ ਨਹੀਂ ਸੀਗਾ, ਮਤਲਬ ਸਰੀਰ ਦੇ ਅੰਦਰ ਆਉਣ ਵਾਲਾ ਨਹੀਂ ਸੀਗਾ। ਅਤੇ ਉਹ ਫਿਰ ਭਗਤੀ ਤਾਂ ਕੌਂਟ ਹੁੰਦੀ ਹੈ, ਪਰ ਅਗਲਾ ਜਨਮ ਫਿਰ ਸਾਨੂੰ ਤਾਂ ਹੀ ਤਾਂ ਸਾਨੂੰ ਇੱਥੇ ਗੁਰਸਿੱਖ ਫੈਮਿਲੀ ਦੇ ਨਾਲ, ਪਰਿਵਾਰ ਦੇ ਨਾਲ
ਤਾਂ ਹੀ ਤਾਂ ਹੀ ਤੁਹਾਨੂੰ ਅਕਾਲ ਅਕਾਲ ਪੁਰਖ ਨੇ ਪਹਿਲਾਂ ਬਚਾਇਆ।
ਸੰਗਤ ਸੀ। ਹਾਂਜੀ
ਤੁਹਾਡੇ ਕੋਲ ਗ੍ਰਨੇਡ ਜਿਹੜਾ ਹੈ ਪਹੁੰਚ ਗਿਆ ਪਰ ਫੁੱਟਿਆ ਨਹੀਂ, ਕਿਉਂਕਿ ਜ਼ਿੰਦਗੀ ਬਦਲਣੀ ਸੀ।
ਹਾਂਜੀ
ਤੁਹਾਡਾ ਮੇਨ ਮੋਟਿਵ ਜਿਹੜਾ ਸੀ ਉਹ ਅਕਾਲ ਦਾ ਸੀ, ਅਕਾਲ ਨੂੰ ਖੋਜਣ ਦਾ ਸੀਗਾ, ਤਾਂ ਹੀ ਉਹ ਗ੍ਰਨੇਡ ਵੀ ਨਹੀਂ ਫੁੱਟਿਆ ਤੇ ਤੁਸੀਂ ਸੰਗਤ ਕਰਦੇ ਕਰਦੇ ਇੱਥੇ ਤੱਕ ਪਹੁੰਚ ਗਏ।
ਜੀ ਵਾਹਿਗੁਰੂ।
ਕਿੱਦਾਂ ਦੇਖਦੇ ਹੋ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਨਾਲ ਬਦਲਾਅ ਆਇਆ?
ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਗਾਈਡਨੈਸ, ਗਿਆਨ ਬਹੁਤ ਜ਼ਰੂਰੀ ਹੈ। ਜਿਹੜਾ ਗਿਆਨ ਹੈ, ਸਭ ਤੋਂ ਪਹਿਲਾਂ ਗਿਆਨ ਸਾਡਾ ਸਾਡੀ ਮਾਂ ਸਾਨੂੰ ਦਿੰਦੀ ਹੈ, ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਗੁਰਦੇਵ ਮਾਤਾ ਜਿਹੜਾ ਸਾਡਾ ਪਹਿਲਾ ਗੁਰੂ ਹੈ, ਸਾਡੀ ਮਾਤਾ ਹੈ। ਹੁਣ ਸੋਝੀ ਆ ਰਹੀ ਹੈ, ਜੇ ਸਾਡੀ ਮਾਂ ਨੂੰ ਬ੍ਰਹਮ ਦਾ ਗਿਆਨ ਹੈ ਨਾ, ਉਹ ਛੋਟੇ ਛੋਟੇ ਬੱਚੇ ਨੂੰ ਪਰਮਾਤਮਾ ਨਾਲ ਮਿਲਾ ਸਕਦੀ ਹੈ। ਕਿਉਂਕਿ ਮਹਾਰਾਜ ਦਾ ਇੱਕ ਖੇਡ ਹੈ, ਕਿਉਂਕਿ ਇਹ ਜਿਹੜੇ ਚੁਰਾਸੀ ਲੱਖ ਜੂਨ ਹੈ ਇਸ ਖੇਡ ਦੇ ਅੰਦਰ ਖੇਡ ਰਹੀ ਹੈ ਤੇ ਆਪਾਂ ਸਤਯੁਗ ਤੋਂ ਵਿਛੜ ਗਏ। ਮਤਲਬ ਕਿ ਮਨ ਇੱਕ ਪਵਿੱਤਰ ਨਿਰਮਲ ਹੈ। ਜਦੋਂ ਆਪਾਂ ਕੋਈ ਔਗਣ ਕਰ ਦਿੰਦੇ ਹਾਂ, ਔਗਣ ਸਾਤੋਂ ਕਰਵਾਉਂਦਾ ਕਾਲ।
ਹੂੰ।
ਜਿਹੜੇ ਸਾਡੇ ਔਗਣ ਹੈ ਉਹ ਸਾਡੇ ਮਨ ਦੀ ਮੈਲ ਹੋ ਜਾਂਦੀ ਹੈ।
ਹੂੰ।
ਜਿੰਨੇ ਵੀ ਅਸੀਂ ਔਗਣ ਕੀਤੇ ਆ ਉਹ ਸਾਡੇ ਮਨ ਦੀ ਮੈਲ ਹੋ ਗਈ, ਸਾਡੇ ਮਨ ਦੀ ਬੇੜੀ ਹੋ ਗਈ।
ਹੂੰ। ਹੂੰ।
ਮਹਾਰਾਜ ਕਹਿੰਦੇ ਜੇਤੇ ਔਗਣ ਤੇਤੀ ਗਲੀ ਜੰਜੀਰ, ਸਾਡੇ ਗਲ ਵਿੱਚ ਜੰਜੀਰ ਪਾ ਲਈ ਹੈ।
ਹੂੰ।
ਹੁਣ ਜੇ ਅਸੀਂ ਤਮੋਗੁਣ ਦੇ ਔਗਣ ਕੀਤੇ ਆ ਤੇ ਸਾਨੂੰ ਪਾਣੀ ਦੇ ਵਿੱਚ ਜਨਮ ਦੇ ਦਿੱਤਾ ਜਾਏਗਾ ਨੈਕਸਟ। ਜੇ ਆਪਾਂ ਰਜੋਗੁਣ ਤੇ ਜ਼ਿਆਦਾ ਸਵਾਸ ਖਰਚ ਕੀਤੇ, ਔਗਣ ਕੀਤੇ ਆ, ਤੇ ਸਾਨੂੰ ਭੂਮਲੋਕ ਦਾ ਜਨਮ ਦਿੱਤਾ ਜਾਏਗਾ।
ਹੂੰ।
ਜੇ ਸਤੋਗੁਣ ਦਾ ਆਪਾਂ ਸਵਾਸ ਜ਼ਿਆਦਾ ਖਰਚ ਕੀਤੇ, ਔਗਣ ਕੀਤੇ ਆ, ਤੇ ਸਾਨੂੰ ਆਕਾਸ਼ ਦੇ ਪੰਛੀ ਬਣਾ ਦਿੱਤਾ ਜਾਏਗਾ। ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੁਣ ਫਰਮਾਉਂਦੇ ਨੇ ਕਿ ਪੁੱਤਰ ਜੀ, ਤੁਹਾਡੇ ਕੋਲ ਇੰਨਾ ਗਿਆਨ ਹੈ ਗੁਰਬਾਣੀ ਗੁਰੂ ਦਾ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਣਾ ਨਹੀਂ ਦੇ ਸਕਦੇ, ਜਿਨ੍ਹਾਂ ਨੇ ਚਾਰ ਪੁੱਤ ਸ਼ਹੀਦ ਕਰਕੇ ਤੇ ਆਪਣਾ ਪੂਰਾ ਸਰਬੰਸ ਵਾਰ ਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ।
ਹੂੰ। ਵਾਹਿਗੁਰੂ। ਹੂੰ।
ਦੇਖੋ ਗੁਰੂ ਪਿਆਰਿਓ, ਜੇ ਸਰੀਰ ਨੂੰ ਖੋਜਣਾ ਹੋਵੇ ਨਾ, ਬਹੁਤ ਮਿਹਨਤ ਲੱਗਦੀ ਹੈ, ਪਰ ਹੁਣ ਇਹ ਪੂਰਾ ਲਿਖਤੀ ਰੂਪ ਵਿੱਚ ਹੈ।
ਹੂੰ। ਹੂੰ।
ਬਸ ਹੁਣ ਇਹ ਗਾਈਡ ਦੀ ਲੋੜ ਹੈ। ਕੋਈ ਗੁਰਸਿੱਖ ਜਿਹੜਾ ਪਰਮਾਤਮਾ ਨੂੰ ਮਿਲਿਆ, ਉਹ ਗੁਰਬਾਣੀ ਗੁਰੂ ਦੇ ਆਧਾਰ ਤੇ ਸਾਨੂੰ ਤੋਰਦਾ ਆ ਕੇ, ਤੇ ਬਹੁਤ ਸੌਖਾ ਹੋ ਜਾਂਦਾ ਹੈ। ਦੇਖੋ ਪਹਿਲਾਂ ਕਿੰਨਾ ਜੀਵ ਕਹਿੰਦੇ ਸੀ ਨਸ਼ਾ ਨਹੀਂ ਛੱਡ ਸਕਦੇ, ਇਹ ਨਹੀਂ ਹੋ ਸਕਦਾ, ਸਭ ਕੁਝ ਛੱਡਿਆ। ਗੁਰਮੰਤਰ ਨੇ ਇੰਨੀ ਸ਼ਕਤੀ ਹੈ। ਭਾਈ ਸਾਹਿਬ, ਭਾਈ ਜੀ ਨੇ ਸਾਨੂੰ, ਸਾਡੇ ਜਿਹੜੇ ਭਾਈ ਵੀ ਆਪਾਂ ਸਤਿਕਾਰ ਕਰਦੇ ਹਾਂ, ਵੱਡੇ ਵੀਰ ਜੀ, ਉਹਨਾਂ ਨੇ ਸਾਨੂੰ ਦੱਸਿਆ ਕਿ ਪੁੱਤ ਗੁਰਮੰਤਰ ਨਹੀਂ ਛੱਡਣਾ, ਤਿੰਨ ਸਾਲ ਤੁਸੀਂ ਲਗਾਤਾਰ ਸਿਮਰਨ ਕਰਦੇ ਰਹੋ, ਅੰਮ੍ਰਿਤ ਪੀਂਦੇ ਰਹੋ, ਤੇ ਜਿਹੜੀ ਨਸ਼ੇ ਦੀ ਹੈਬਿਟ ਹੈ ਖਤਮ ਹੋ ਜਾਏਗੀ, ਕਵਰ ਕਰ ਜਾਏਗਾ। ਤਿੰਨ ਸਾਲ ਸਰੀਰ ਕਵਰ ਕਰ ਦਿੰਦਾ ਬਿਲਕੁਲ, ਫਿਰ ਨਾਰਮਲ, ਫਿਰ ਤੋੜ ਤਾੜ ਨਹੀਂ ਲੱਗਦੀ ਕਿਸੇ ਨਸ਼ੇ ਦੀ।
ਸਭ ਕੁਝ
ਨਹੀਂ ਤਾਂ ਜੇ ਤਿੰਨ ਸਾਲ ਤੋਂ ਪਹਿਲਾਂ ਜੀਵ ਛੱਡ ਦੇਗਾ ਸਿਮਰਨ ਕਰਨਾ, ਫਿਰ ਉਹ ਕੋਈ ਨਾ ਕੋਈ ਨਸ਼ਾ ਉਹਨੂੰ ਚਾਹੀਦਾ, ਤੋੜ ਲੱਗ ਜਾਏਗੀ।
ਕੋਈ ਨਾ ਕੋਈ ਤੋੜ ਲ ਤੋੜ ਲੱਗ ਜਾਏਗੀ।
ਨਸ਼ਾ ਇਹ ਸਰੀਰ ਦੀ ਖੁਰਾਕ ਹੈ, ਅੰਮ੍ਰਿਤ ਵਿੱਚ ਨਸ਼ਾ ਹੈ। ਤੇ ਮਹਾਰਾਜ ਕਹਿੰਦੇ ਤੁਸੀਂ ਅੰਮ੍ਰਿਤ ਹੀ ਪੀਓ ਨਾ, ਜਿਹੜਾ ਸਾਡੇ ਮਨ ਦੀ ਖੁਰਾਕ ਹੈ। ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰੱਖੋ ਸਮਾਲ, ਇਹ ਖਰਚੋ ਖੁੱਟ ਹੈ ਗੁਰਮੁਖ ਨਿਭੈ ਨਾਲ। ਇਸ ਕਰਕੇ ਜਿਹੜਾ ਨਾਮ ਹੈ ਇਹ ਬਹੁਤ ਹੀ ਪਵਿੱਤਰ ਹੈ ਤੇ ਇਹ ਸਾਡੇ ਮਨ ਨੂੰ ਨਿਰਮਲ ਕਰ ਦਿੰਦਾ, ਤੇ ਪ੍ਰਮਾਤਮਾ ਵੀ ਨਿਰਮਲ ਹੈ। ਮਹਾਰਾਜ ਕਹਿੰਦੇ ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ। ਜਦੋਂ ਆਪਾਂ ਨਾਮ ਦੇ ਨਾਲ ਜੁੜਾਂਗੇ ਤੇ ਸਾਡਾ ਮਨ ਨਿਰਮਲ ਹੋ ਜਾਏਗਾ, ਬਿਲਕੁਲ ਨਿਰਮਲ, ਸ਼ੁੱਧ, ਤੇ ਪਰਮਾਤਮਾ ਵੀ ਨਿਰਮਲ ਹੈ, ਤੇ ਆਪਾਂ ਉਸ ਨਿਰਮਲ ਵਿੱਚ ਸਮਾ ਜਾਵਾਂਗੇ, ਮਤਲਬ ਉਹਦਾ ਰੂਪ ਹੋ ਜਾਵਾਂਗੇ।
ਹੂੰ
ਮਤਲਬ ਕਹਿੰਦੇ ਜਲ ਕਾ ਜਲ ਹੁਆ ਰਾਮ, ਤੇ ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ।
ਰਾਮ ਯਾ।
ਜਿਹੜੀ ਜੋਤ ਹੈ ਨਾ, ਪ੍ਰਕਾਸ਼, ਮਨ ਸਾਡਾ ਪ੍ਰਕਾਸ਼ ਹੈ, ਆਪਾਂ ਪਰਮਾਤਮਾ ਵੀ ਸਾਡਾ ਪ੍ਰਕਾਸ਼ ਹੈ, ਸਾਡਾ ਪਿਤਾ ਹੈ, ਤੇ ਆਪਾਂ ਉਹਦਾ ਰੂਪ ਹੋ ਜਾਵਾਂਗੇ, ਉਹਦੇ ਵਿੱਚ ਲੀਨ ਹੋ ਜਾਵਾਂਗੇ।
ਕੀ ਰੱਬ ਨੂੰ ਪ੍ਰਾਪਤ ਕਰਨ ਲਈ ਜਤੀ ਸਤੀ ਹੋਣਾ ਜ਼ਰੂਰੀ ਹੈ, ਬ੍ਰਹਮਚਾਰੀ ਹੋਣਾ ਜ਼ਰੂਰੀ ਹੈ? ਕਿਉਂਕਿ ਅੱਜ ਕੱਲ੍ਹ ਨਵਾਂ ਕਨਸੈਪਟ ਆਇਆ ਜਤੀ ਸਤੀ ਦਾ, ਬ੍ਰਹਮਚਾਰੀ ਦਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜੇ ਆਪਾਂ ਗੁਰਬਾਣੀ ਗੁਰੂ ਦੀ ਰੋਸ਼ਨੀ, ਗੁਰੂ ਦੇ ਗਿਆਨ ਵਿੱਚ ਚੱਲਾਂਗੇ ਤੇ ਮਹਾਰਾਜ ਕਹਿੰਦੇ ਸਾਨੂੰ ਜਿਹੜਾ ਜਤੀ ਸਤੀ ਦੂਸਰੇ ਹੈ ਨਾ, ਜਿਹੜੇ ਕੱਪੜੇ ਪਾ ਲੈਂਦੇ ਜਾਂ ਵਿਆਹ ਨਹੀਂ ਕਰਾਉਂਦੇ, ਉਹਨਾਂ ਦੀ ਕੋਈ ਪ੍ਰਵਾਨਗੀ ਨਹੀਂ ਗੁਰਬਾਣੀ ਵਿੱਚ। ਮਹਾਰਾਜ ਨੇ ਗ੍ਰਸਤ ਨੂੰ ਪਹਿਲ ਦਿੱਤੀ ਹੈ ਤੇ ਗ੍ਰਸਤ ਵਿੱਚ ਰਹਿ ਕੇ ਪ੍ਰਮਾਤਮਾ ਨਾਲ ਮਿਲਾਪ ਕੀਤਾ ਤੇ ਹੋਰ ਗੁਰਸਿੱਖਾਂ ਨੂੰ ਇਸ ਰਸਤੇ ਤੇ ਤੋਰ ਕੇ ਗਿਆਨ ਦੇ ਰਾਹੀਂ ਪ੍ਰਮਾਤਮਾ ਨਾਲ ਮਿਲਾਇਆ।
ਹੂੰ
ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਜਤੀ ਸਦਾਵੇ ਜੁਗਤ ਨ ਜਾਣੈ ਛੱਡ ਬਹੇ ਘਰ-ਬਾਰ।
ਹੂੰ
ਜਿਹੜੇ ਜਤੀ ਲੋਕ ਨੇ ਉਹ ਤਰੀਕਾ ਨਹੀਂ ਜਾਣਦੇ ਪ੍ਰਮਾਤਮਾ ਨੂੰ ਮਿਲਣ ਦਾ। ਪਰਮਾਤਮਾ ਸਰੀਰ ਵਿੱਚ ਹੈ ਤੇ ਤਰੀਕਾ ਨਹੀਂ ਜਾਣਦੇ, ਤੇ ਉਹ ਬਸ ਸੰਸਾਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਦੇ ਲਈ ਜਤੀ ਬਣ ਜਾਂਦੇ।
ਹੂੰ
ਪਰ ਉਹਨਾਂ ਨੂੰ ਫਿਰ ਕਾਮ ਬਹੁਤ ਤੰਗ ਕਰਦਾ। ਗੁਰਬਾਣੀ ਵਿੱਚ ਦੱਸਿਆ ਵੀ ਜਿਹੜਾ ਇਹ ਕਾਮ ਹੈ ਨਾ, ਇਹਨੂੰ ਮਹਾਂਬਲੀ ਕਹਿੰਦੇ ਨੇ। ਜੇ ਸਾਡੇ ਕੋਲ ਤਰੀਕਾ ਨਹੀਂ ਹੈ, ਗੁਰੂ ਨਹੀਂ ਹੈ ਪੂਰਾ ਸਾਡਾ, ਪੂਰੇ ਤਰੀਕੇ ਨਹੀਂ ਹੈ, ਗੁਰੂ ਦਾ ਪੂਰਾ ਗਿਆਨ ਨਹੀਂ ਹੈ, ਤੇ ਆਪਾਂ ਇਹਦੇ ਜਾਲ ਵਿੱਚ ਫਸ ਜਾਵਾਂਗੇ। ਜਿਹੜਾ ਸਰੀਰ ਹੈ, ਸਰੀਰ ਦੇ ਵਿੱਚ ਹੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਹੈ।
ਲੋ ਮੋ ਹਕਾਰ
ਮਹਾਰਾਜ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਬਸੇ ਹੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਉਹ ਜਿਹੜੇ ਪੰਜ ਚੋਰ ਹੈ ਨਾ, ਉਹ ਸਾਡਾ ਅੰਮ੍ਰਿਤ ਲੁੱਟ ਰਹੇ ਨੇ। ਜਦੋਂ ਸਾਡਾ ਅੰਮ੍ਰਿਤ ਲੁੱਟਿਆ ਜਾਂਦਾ, ਸਾਡਾ ਮਨ ਕਮਜ਼ੋਰ ਹੋ ਜਾਂਦਾ, ਫਿਰ ਉਹ ਇਸ ਤਰੀਕੇ ਵੱਲ ਚੱਲ ਜਾਂਦਾ, ਜਤੀਆਂ ਵੱਲ, ਸਤੀਆਂ ਵੱਲ। ਐਕਚੁਅਲੀ ਜਿਹੜਾ ਜਤੀ ਹੈ, ਜਤੀ ਉਹੀ ਹੈ ਜਿਹੜਾ ਆਪਣੀ ਘਰ ਵਾਲੀ ਤੋਂ ਇਲਾਵਾ ਹੋਰ ਕਿਸੇ ਦੇ ਨਾਲ ਵੀ ਗਲਤ ਕੰਮ ਦਾ ਵਿਚਾਰ ਵੀ ਨਹੀਂ ਲੈਂਦਾ, ਉਸ ਨੂੰ ਜਤੀ ਦੱਸਦਾ।
ਉਸ ਨੂੰ ਦਿੱਤੀ ਗਈ।
ਹਾਂ, ਗ੍ਰਸਤ ਜਿਹੜਾ ਜੀਵਨ ਹੈ ਬਹੁਤ ਸੌਖਾ, ਪਰਮਾਤਮਾ।
ਹੂੰ।